14 ਸਾਲ ਦੇ ਬੱਚੇ ਕੋਲੋਂ ਦਿਨ ਦਿਹਾੜੇ ਅੰਪਾਸ਼ਤੇ ਅਕਟਿਵਾ ਲੁੱਟ ਕੇ ਹੋਏ ਫਰਾਰ, ਪੁਲਿਸ ਕਰ ਰਹੀ ਹੈ ਜਾਂਚ।
ਨਹੀਂ, ਉਹ ਦੋਵੇਂ ਨਹੀਂ।
ਬਟਾਲਾ ਦੇ ਸਾਗਰਪੁਰੇ ਇਲਾਕੇ ਵਿੱਚ 7ਵੀਂ ਜਮਾਤ ਵਿੱਚ ਪੜ੍ਹਦੇ ਬੱਚੇ ਕੋਲੋਂ ਤਿੰਨ ਅਣਪਛਾਤੇ ਲੋਕਾਂ ਨੇ ਪਿਸਤੌਲ ਦੀ ਨੋਕ ਤੇ ਸਕੂਟੀ ਖੋਹੀ, ਮੌਕੇ ਤੇ ਪਹੁੰਚ ਪੁਲਿਸ ਕਰ ਰਹੀ ਜਾਂਚ। ਜਿਸ ਬੱਚੇ ਕੋਲੋਂ ਲੁੱਟ ਹੋਈ ਉਸਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਉਹ ਆਪਣੇ ਘਰੋਂ ਅਕਟਿਵਾ ਤੇ ਸਮਾਨ ਲੈਣ ਗਿਆ ਸੀ, ਰਸਤੇ ਵਿੱਚ ਤਿੰਨ ਲੋਕ ਮੋਟਰਸਾਈਕਲ ਤੇ ਆਏ, ਪਿਸਤੌਲ ਦਿਖਾ ਕੇ ਮੈਨੂੰ ਬੋਲਦੇ ਕਿ ਉਤਰ ਜਾ ਅਕਟਿਵਾ ਤੋਂ, ਮੈਂ ਉਤਰ ਗਿਆ ਤੇ ਉਹ ਮੇਰੀ ਅਕਟਿਵਾ ਲੈ ਕੇ ਫਰਾਰ ਹੋ ਗਏ। ਮੈਂ ਉਹਨਾਂ ਦੇ ਮੋਟਰਸਾਈਕਲ ਦਾ ਨੰਬਰ ਵੀ ਨੋਟ ਕੀਤਾ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਅੱਛਾ।
ਮੁੱਕੇ ਮਹੱਲੇ ਦਾ ਉਹਦਾ ਐਡਰੈਸ ਸਾਰਾ ਕਲੀਅਰ ਕਰ ਲਿਆ ਸੀ।
ਹੂੰ।
ਕਹਿੰਦੇ ਉਹਦੇ ਘਰ ਵੀ ਗਏ, ਘਰੋਂ ਨਾ ਭੱਜ।
ਨਹੀਂ ਮਾੜੇ।
ਇੰਚਾਰਜ ਆਉਂਦਾ 2 ਮਿੰਟ ਲੱਗਣੇ ਨਾ।
ਵੇਖ ਆਏ ਆ, ਜੇ ਕੋਈ ਉੱਥੇ ਹੋਰ ਗੱਲਬਾਤ ਉਧਰ ਵੀ ਹਨਾ, ਆਪਣੀ ਅਸੀਂ ਜਾਣਕਾਰੀ ਕੀਤੀ ਹੈ, ਹਾਵੀ ਕੰਮ ਜਿਹੜਾ ਅਸੀਂ ਕਰ ਦਿੰਦੇ ਹਾਂ। ਠੀਕ ਹੈ, ਅਸੀਂ ਹੁਣ ਤੁਹਾਡੀ ਨਾ ਦਰਖਾਸਤ ਲੈ ਲਈਏ, ਤੁਸੀਂ ਕਰ ਠੀਕ ਹੈ।
ਤੇ ਮੈਂ ਬਾਹਰ ਤੇ ਜਾਈਦਾ। ਆ ਦਰਖਾਸਤ ਹੀ ਲੈ ਲਓ, ਕੋਈ ਗੱਲ ਨਹੀਂ, ਤੇ ਕਰ ਦੋ ਤੁਸੀਂ ਕਾਰਵਾਈ ਮੁੜ ਕੇ।
ਹੁਣ ਕਾਕੇ ਜਦੋਂ ਤੂੰ ਜਿਹੜਾ ਤੁਹਾਡਾ ਘਰ ਉਹ ਜਾਣਾ ਤਾਂ ਵਾ, ਜੇ ਤੁਸੀਂ ਉੱਥੇ ਮਾੜਾ ਮੋਟਾ ਕਿਸੇ ਨੂੰ ਪੁੱਛ ਕੇ ਕਰ ਆਏ ਹੋ ਨਾ, ਫਿਰ ਉਹਨਾਂ ਜਾਣਾ ਹੀ ਜਾਣਾ ਜੀ।
ਹੂੰ, ਕਿੱਥੇ?
101% ਉਹਨਾਂ ਨਿਕਲਣਾ ਜੀ ਫਿਰ ਵੀ ਇਹ ਅਸੀਂ ਹਿੱਲ ਜੁਲ ਕੋਈ
ਉਹ ਤਾਂ ਵੱਜ ਵੀ ਗਏ ਗੱਡੀ 'ਚ, ਉਹ ਤੇ ਅਸੀਂ ਬੈਠੇ ਆ ਨਾ, ਉਹ ਤੇ ਵੱਜਦੇ ਫਿਰਦੇ ਕੰਧਾਂ 'ਚ।
ਤੁਸੀਂ ਉਹਨਾਂ ਦੇ ਘਰ ਗਏ ਸੀ ਹੁਣ?
ਕਿਤੇ ਨਹੀਂ ਗਏ ਜੀ, ਕਿਤੇ ਨਹੀਂ ਗਏ। ਅਸੀਂ ਤੇ ਘਰ ਵੀ ਨਹੀਂ ਗਏ, ਘਰ ਜਾ ਕੇ ਥੋੜੀ ਪਤਾ ਲੱਗਣਾ ਇਹ ਬੰਦਾ ਕਿਹੜਾ ਵਾ।
ਘਰ ਅਸੀਂ ਲੰਮੇ ਟਾਈਮ ਅੱਧੇ ਘੰਟੇ ਚ ਕਵਰ ਕਰ ਲਿਆ।
ਲੈਣਾ ਪਾਰ ਕਰ ਗਿਆ, ਲੈਣਾ ਪਾਰ ਕਰਕੇ ਤੂੰ ਮੁੜ ਕੇ ਪੁਲਿਸ ਨਾਲ ਰੋਡ ਨੂੰ ਮੁੜ ਗਿਆ,
ਬਸ ਨਾ ਦੁੱਧ ਵਾਲਿਆਂ ਦਾ ਘਰ ਵਾ। ਨਹੀਂ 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 ਜੀ, ਨਹੀਂ। ਉਹ ਛੱਡੋ ਤੁਸੀਂ। ਇਹ ਮੁੰਡਾ ਗਿਆ ਸਾਗਰਪੁਰ ਨੂੰ, ਜਿਹੜਾ ਲਾਗੇ ਘਰ ਹੈ ਨਾ ਚਿੱਟਾ, ਵਿਰਕਾਂ ਵੱਲ ਨੂੰ ਨਹੀਂ, ਸਾਗਰਪੁਰ ਪਿੰਡ ਵੱਲ ਨੂੰ ਗਿਆ।
ਪਿੰਡ ਵੱਲ ਨੂੰ ਆਇਆ। ਅੱਛਾ
ਉੱਥੇ ਦੁੱਧ ਲੈਂਦਾ ਹੈ ਬਕਾਇਦਾ, ਦੁੱਧ ਉੱਥੋਂ ਪੱਕਾ ਲੱਗਾ ਆਪਣਾ, ਠੀਕ ਹੈ, ਫੌਜੀ ਦੇ ਘਰੋਂ ਉਧਰ ਨੂੰ ਗਿਆ ਵਾ।
ਅੱਛਾ, ਠੀਕ ਹੈ। ਅੱਛਾ,
ਉੱਥੇ ਤੱਕ ਗਿਆ, ਬਿਲਕੁਲ ਸੜਕ ਦੇ ਉੱਤੇ ਚੜ੍ਹਦੇ, ਸੜਕ ਤੇ ਚੜ੍ਹਦੇ
ਸੜਕ ਤੇ ਚੜਿਆ ਜੇ ਤੇ ਫਿਰ ਜਦੋਂ ਤੂੰ ਪਿੰਡ ਐਨੂੰ ਮੁੜਿਆ ਪਿੰਡਾਂ ਨੂੰ, ਤੇਰੇ ਮਗਰੋਂ ਮਗਰੋਂ ਹੀ ਹੋਏ ਨਾ, ਤੇਰੇ ਮਗਰੋਂ ਆਏ, ਤੈਨੂੰ ਖਿਲਾ ਰਿਹਾ ਵਾ।
ਫਾਟਕ ਵੱਲ ਹੋਏ। ਹਾਂ, ਮਗਰੋਂ ਆਏ ਫਾਟਕ ਵੱਲ।
ਠੀਕ ਹੈ, ਤੇਰੇ ਕੋਲ ਸਕੂਟਰੀ ਕੋਈ ਆ ਤੇ ਪਰ ਦੋਵੇਂ ਸਕੂਟਰੀ ਲੈ ਕੇ ਆਏ ਐਨੂੰ ਹੀ ਆ ਪਿੰਡ ਵੱਲ ਨੂੰ, ਉਹਨਾਂ ਨੂੰ ਆਏ ਆ,
ਹਾਂਜੀ।
ਫਾਟਕ ਵੱਲ ਨੂੰ ਗਏ, ਜਿੱਧਰੋਂ ਆਏ ਉਧਰ ਨੂੰ ਵਾਪਸ ਗਏ।
ਫਿਰ ਬੈਕ ਖੜੀ ਆ।
ਬੈਕ।
ਉਹ ਰਹਿੰਦਾ ਉੱਥੇ, ਉਹ ਘਰ ਇਹਨਾਂ ਦਾ।
ਆਹ ਵਿਖਾਇਆ।
ਭਾਜੀ, ਇੱਕ ਬੱਚੇ ਕੋਲ ਸਕੂਟਰੀ ਖੋਹੀ ਗਈ, ਤੁਸੀਂ ਮੌਕੇ ਤੇ ਗਏ, ਕੀ ਵੇਖ ਕੇ ਆਏ ਤੇ ਕੀ ਕਾਰਵਾਈ ਕੀਤੀ ਜਾ ਰਹੀ?
ਸਾਨੂੰ ਪਤਾ ਲੱਗਾ ਸਾਗਰਪੁਰ ਅਗਲੇ ਪਾਸੇ ਮੋੜ ਤੇ ਨਾ ਫਾਟਕ ਲੱਗੇ ਮੋਪੜ ਖੋਹੀ ਆ ਤਿੰਨ ਅਣਪਛਾਤੇ ਨੌਜਵਾਨ। ਅਸੀਂ ਮੌਕਾ ਵੇਖ ਆਏ ਆ, ਬਸ ਉਹ ਬੰਦਿਆਂ ਦੀ ਤਲਾਸ਼ ਕਰਨ ਲੱਗੇ ਆ, ਹੋ ਸਕੇ ਸ਼ਾਮਾਂ ਤੱਕ ਕਵਰ ਕਰ ਲਈਏ।
ਕੀ ਦੱਸਿਆ ਬੱਚੇ ਨੇ ਵੀ ਉਹਨਾਂ ਕੋਲ ਹਥਿਆਰ ਵੀ ਸੀ?
ਨਹੀਂ, ਹਥਿਆਰ ਤੇ ਵੱਲੋਂ ਤੇ ਨਹੀਂ ਦੱਸਿਆ ਕੋਈ। ਕੋਈ ਲੈਟਰ ਲੂਟਰ ਹੁੰਦਾ ਉਹ ਜਗਾਉਣ ਵਾਲਾ, ਉਹ ਫੜਿਆ ਇੱਕ ਹੱਥ 'ਚ, ਹੋਰ ਨਹੀਂ ਕੋਈ ਚੀਜ਼ ਹੈਗੀ ਉਹਦੇ ਕੋਲ।
ਹੂੰ।
ਮਤਲਬ ਹੈ ਪਿਸਟਲ ਸੀਗਾ, ਹੁਣ ਲੈਟਰ ਆ ਕਿ ਪਿਸਟਲ ਹੈ, ਉਹ ਦੱਸਣਗੇ ਨਾ ਆਪ ਹੀ।
ਤਿੰਨ ਜਣੇ।
ਇਹ ਬੱਚੇ ਹੀ ਦੱਸਿਆ ਬਾਅਦ ਚ ਵੀ ਲੈਟਰ ਸੀ ਉਹਦੇ ਕੋਲ।
ਨਹੀਂ, ਬੱਚੇ ਨੇ ਨਹੀਂ ਦੱਸਿਆ, ਬੱਚਾ ਕਹਿੰਦਾ ਪਿਸਟਲ ਹੈ।
ਤੇ ਬਾਕੀ ਵੇਖ ਲੈਂਦੇ ਕਲੀਅਰ ਕਰਕੇ ਜੋ ਵੀ ਤਫਤੀਸ਼ ਹੁੰਦਾ।
ਮੇਰਾ ਨਾਮ ਪ੍ਰਕਾਸ਼ ਹੈ ਜੀ।
ਪ੍ਰਕਾਸ਼ ਜੀ, ਕੀ ਕਰਦੇ ਹੋ ਤੁਸੀਂ ਔਰ ਕੀ ਹੋਇਆ ਅੱਜ?
ਬੇਟਾ ਜੀ ਮੇਰਾ ਇੱਥੇ ਲਾਗੇ ਨਾ, ਸਾਡੇ ਘਰ ਦੇ ਲਾਗੇ ਹੀ ਦੁੱਧ ਦੀ ਡੇਅਰੀ ਹੈ, ਠੀਕ ਹੈ। ਉਹ ਇੱਥੋਂ ਜਸਟ ਨਿਕਲ ਕੇ ਤੇ ਦੁੱਧ ਵਾਲਿਆਂ ਦੇ ਘਰ ਦੇ ਲਾਗੇ ਗਿਆ। ਉੱਥੇ ਨਾਲ ਇੱਕ ਕਰਿਆਨੇ ਦੀ ਸ਼ਾਪ ਆ, ਬ੍ਰੈਡ ਲੈਣ ਗਿਆ ਤੇ ਨਾਲੇ ਦੁੱਧ ਵੀ ਲੈਣ ਜਾਂਦਾ, ਉੱਥੋਂ ਡੇਲੀ ਜਾਂਦਾ। ਤੇ ਬਿਲਕੁਲ ਇੱਕ ਕਿੱਲਾ ਹਟਵਾਂ ਸਾਡਾ ਘਰ ਆ ਉੱਥੋਂ। ਬਸ ਇਹ ਨਿਕਲਿਆ ਸਕੂਟਰੀ ਲੈ ਕੇ, ਤਿੰਨ ਮੁੰਡੇ ਆਏ ਆ, ਜੋ ਇਹਨੇ ਦੱਸਿਆ ਵੀ ਤਿੰਨ ਜਣੇ ਆਏ, ਉਹਨਾਂ ਨੇ ਇੱਕ ਨੇ ਪਿਸਟਲ ਵਿਖਾਇਆ ਇਹਨੂੰ, ਕਹਿੰਦੇ ਸਕੂਟਰੀ ਤੋਂ ਉਤਰ ਜਾ, ਹੁਣ ਤੇਰਾ ਕੋਈ ਕੰਮ ਨਹੀਂ। ਤੇ ਬਸ ਜੀ ਇਹ ਉਤਰ ਗਿਆ, ਇਹਨੇ ਸਕੂਟਰੀ ਦੇਤੀ ਹੈ, ਘਰ ਆ ਗਿਆ ਨਾਲ ਹੀ ਉਸੇ ਵੇਲੇ। 1 ਮਿੰਟ ਦੀ ਦੂਰੀ ਤੇ ਸਾਡਾ ਘਰ ਆ ਜਿੱਥੋਂ ਖੋਹੀ ਹੈ।
ਕੀ ਲੱਗਦਾ ਕਿ ਕੌਣ ਹੋ ਸਕਦਾ ਜਾਂ ਇਲਾਕੇ 'ਚ ਪਹਿਲਾਂ ਵੀ ਇਹੋ ਜਿਹਾ ਮਾਹੌਲ ਹੈ?
ਹਾਂਜੀ, ਫਿਲਹਾਲ ਤੇ ਵਾਰਦਾਤਾਂ ਸਾਡੇ ਫਾਟਕ ਦੇ ਲਾਗੇ ਹੁੰਦੀਆਂ ਰਹਿੰਦੀਆਂ ਤੇ ਪੁਲਿਸ ਵੀ ਇੱਥੇ ਦੂਜੇ ਤੀਜੇ ਦਿਨ ਆਣ ਕੇ ਖਲੋਤੀ ਹੈ ਰਾਤ ਨੂੰ ਵੀ ਵਾਰਦਾਤ ਨਾ ਆਏ, ਪਰ ਹੁਣ ਫਿਰ ਵੀ ਵਾਰਦਾਤਾਂ ਜਿਹੜੀਆਂ ਕੰਟੀਨਿਊ ਹੋ ਰਹੀਆਂ ਨੇ।
ਬੱਚੇ ਦੇ ਕੀ ਹਾਲਾਤ ਨੇ, ਸਹਿਮਿਆਂ ਦਾ ਵਾ ਜਾਂ?
ਹਾਂ, ਬੱਚਾ ਵੇਖੋ ਜੀ ਡਰ ਤੇ ਜਾਂਦਾ ਹੀ ਹੈ, ਬੱਚਾ ਤੇ ਛੋਟਾ ਹੀ ਹੈ ਜੀ।
ਪੁਲਿਸ ਕੰਪਲੇਂਟ ਕਰ?
ਹਾਂਜੀ, ਪੁਲਿਸ ਕੰਪਲੇਂਟ ਪੁਲਿਸ ਵਾਲਿਆਂ ਨੂੰ ਕਰਤੀ ਇਨਫੋਰਮੇਸ਼ਨ ਜੀ, ਜਾ ਰਹੇ ਹਾਂ ਉੱਥੇ ਥਾਣੇ ਜਾ ਰਹੇ ਹਾਂ, ਬਾਕੀ ਗੱਲ ਕਰਦੇ ਹਾਂ ਉਹਨਾਂ ਨਾਲ ਜਾ ਕੇ।
ਅੰਤਰਪ੍ਰੀਤ ਸਿੰਘ।
ਅੰਤਰਪ੍ਰੀਤ, ਕਿੱਥੇ ਰਹਿੰਦੇ ਹੋ ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ 8th ਚ ਪੜ੍ਹਦਾ, ਸਾਗਰਪੁਰ ਤੇ ਰਹਿੰਦੇ ਆ।
ਕੀ ਹੋਇਆ?
ਕੀ ਹੋਇਆ ਕਿ ਮੈਂ ਜਾਣ ਡਿਆ ਸੀ ਦੁਕਾਨ ਤੇ, ਤੇ ਘਰ ਵਾਪਸ ਆਉਣ ਡਿਆ ਸੀ ਤੇ ਉੱਥੋਂ ਤਿੰਨ ਜਣੇ ਆਏ ਆ ਪਲੈਟੀਨਾ ਮੋਟਰਸਾਈਕਲ ਤੇ, ਤੇ ਮੈਨੂੰ ਰਿਵਾਲਵਰ ਦਿਖਾਇਆ ਤੇ ਸਕੂਟਰੀ ਖੋਹ ਕੇ ਲੈ ਗਏ। ਹਾਂਜੀ।
ਤੁਸੀਂ ਕਿੱਥੇ ਗਏ ਸੀ ਤੇ ਕੀ ਕਰਨ ਗਏ ਸੀ?
ਮੈਂ ਆਪਣਾ ਸਮਾਨ ਲੈਣ ਗਿਆ ਸੀ, ਬ੍ਰੈਡ ਲੈਣ ਗਿਆ ਸੀ। ਹਾਂਜੀ।
ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਕਿਹਾ ਕਿ ਉੱਤਰ ਜਾ ਹੁਣ ਤੂੰ।
ਅੱਛਾ।
ਹਾਂਜੀ।
ਮੂੰਹ ਬੰਨੇ ਦੇ ਸੀ ਤਿੰਨਾਂ ਨੇ?
ਨਹੀਂ, ਨਹੀਂ।
ਕਿ ਸਰਦਾਰ ਸੀ?
ਮੁੰਨੇ ਸੀ।
ਅੱਛਾ, ਤਿੰਨੇ ਹੀ?
ਹਾਂਜੀ।
ਹੱਥ 'ਚ ਹੋਰ ਕੀ ਕੀ ਹੈਗਾ ਸੀ ਉਹਨਾਂ ਦੇ?
ਉਹ ਪਿਸਟਲ ਹੀ, ਹੋਰ ਕੁਝ ਨਹੀਂ ਹੈਗਾ।
ਉਹਨਾਂ ਦਾ ਕੋਈ ਮੋਟਰਸਾਈਕਲ ਦਾ ਨੰਬਰ ਨੋਟ ਕੀਤਾ?
ਹਾਂਜੀ, ਕੀਤਾ।
ਕੀ ਨੰਬਰ?
PB06HF6848।
ਕਿੰਨੀ ਕੁ ਤੇਜ਼ ਆਏ, ਕਿੰਨੀ ਕੁ ਤੇਜ਼ ਗਏ?
ਆਏ ਤੇ ਮੇਰੇ ਵੱਲ ਥੋੜੀ ਸਪੀਡ 'ਚ ਹੀ ਤੇ ਪਰ ਗਏ ਬੜੀ ਸਪੀਡ 'ਚ।
ਹਾਂ, ਕੀ ਲੱਗਾ ਉਦੋਂ ਜਦੋਂ ਤੁਹਾਨੂੰ ਉਹਨਾਂ ਨੇ ਖਿਲਾਰਿਆ, ਕਿਉਂ ਖਿਲਾਰਿਆ, ਕਿੱਦਾਂ ਖਿਲਾਰਿਆ, ਕੁਝ ਸਮਝ ਆਈ ਤੁਹਾਨੂੰ?
ਹਾਂਜੀ, ਉਹਨਾਂ ਨੇ ਬਸ ਖਿਲਾਰਿਆ, ਉਹ ਅੱਗੇ ਮੋਟਰਸਾਈਕਲ ਲਾ ਲਿਆ ਇਸ ਤਰ੍ਹਾਂ ਕਰਕੇ ਤੇ ਫੇਰ ਆਂਦੇ ਉੱਤਰ ਹੁਣ ਤੂੰ। ਹਾਂਜੀ।
ਕਿਹਦੇ ਕੋਲ ਹਥਿਆਰ ਹੈਗਾ ਸੀ, ਕਿਸੇ ਕੋਲ ਨਹੀਂ?
ਹੈਗਾ ਸੀ।
ਕਿੰਨੇ ਜਣੇ ਕੋਲ?
ਇੱਕੋ।
ਉਹ ਐਕਟਿਵਾ ਖੋਹ ਕੇ ਲੈ ਗਏ?
ਹਾਂਜੀ।
ਫਿਰ ਤੁਸੀਂ ਕੀ ਕੀਤਾ?
ਫਿਰ ਮੈਂ ਘਰ ਆ ਗਿਆ। ਹਾਂਜੀ, ਫਿਰ ਮੈਂ ਦੱਸਿਆ ਮੰਮਾ ਨੂੰ ਤੇ ਫਿਰ ਮੰਮਾ ਨੇ ਪਾਪਾ ਨੂੰ ਦੱਸਿਆ।